ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਮੈਂ ਲਾ ਲਈ ਜੀ ਕੱਪੜਿਆਂ ਵਾਲੀ ਮਸ਼ੀਨ। ਤੁਹਾਨੂੰ ਪਤਾ ਕੱਪੜੇ ਤਾਂ ਰੋਜ਼ ਧੋ ਹੁੰਦੇ ਆ। ਮੈਂ ਪਹਿਲਾਂ ਲਾ ਲਈ ਜਦ ਮੀਂਹ ਪੈਂਦਾ ਨਹੀਂ ਸੀ। ਸਰਦਾਰ ਜੀ ਨੂੰ ਕਿਹਾ ਵੀ ਮੇਰੇ ਨਾਲ ਮਾੜੀ ਜਿਹੀ ਹੈਲਪ ਕਰਾ ਦਿਓ, ਪਰ ਕਿੱਥੇ, ਅੰਦਰੋਂ ਹੀ ਨਹੀਂ ਨਿਕਲਦੇ। ਪਤਾ ਨਹੀਂ ਕਿਹੜੀ ਫੋਨ ਦੇ ਵਿੱਚ ਕੀ ਚੀਜ਼ ਆ, ਸੁਣਦੇ ਨਹੀਂ। ਮੀਂਹ ਆ ਗਿਆ ਬਾਹਰ ਇੰਨਾ।
ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪਈ।
ਆ ਤੇਰੀ ਗਿਰ ਗਏ ਤੇ।
ਭੂਰ ਜਿਹੀ ਪੈਂਦੀ।
ਚੱਪਲਾਂ ਖੋਹ ਲੈ ਦਵੋ।
ਹਾਏ।
ਟੀਨਾਂ ਹੁੰਦੀਆਂ ਚਾਰ ਗਿੱਲੇ ਨਹੀਂ ਤੇ ਹੁਣ।
ਮੀਂਹ ਪੈਂਦੇ ਤੋਂ ਲੈ ਲਿਆ ਪੰਗਾ ਮਸ਼ੀਨ ਦਾ ਇਹਨੇ ਤਾਂ।
ਹੋਰ।
ਹਾਏ।
ਹਜੇ ਜਿਹੜੇ ਮਸ਼ੀਨ 'ਚ ਪਏ ਆ, ਉਹ ਆ ਸਾਰੇ ਪਾਉਣੇ ਆ।
ਸੰਦੀਪ, ਤੁਹਾਡਾ ਨਾ ਦਿਮਾਗ ਇਹਨਾਂ ਦਾ ਜੀ ਅਪਸੈਟ ਆ।
ਕਿਆ ਜੀ?
6 ਵਜੇ ਦਾ ਸਵੇਰ ਦਾ ਬੱਦਲ ਘੁੰਮਦਾ ਫਿਰਦਾ, ਲਲਕਾਰੇ ਮਾਰਦਾ ਫਿਰਦਾ ਵੀ ਕਹਿੰਦਾ।
ਮੈਂ 5:30 ਮਸ਼ੀਨ ਲਾਤੀ।
ਹਾਂ, ਇੱਧਰ ਇਹ ਮਸ਼ੀਨ ਲਾ ਕੇ ਬਹਿ ਗਈ।
5:30।
ਹੁਣ ਸੁੱਕਣੇ ਕਿੱਥੇ ਆ? ਹੁਣ ਜਿਹੜੇ ਕੱਲ੍ਹ ਦੇ ਕੱਪੜੇ ਪਾਏ ਵੇ ਆ ਜੀ, ਅੰਦਰ ਦੋਹੇ ਕਮਰਿਆਂ 'ਚ ਪੱਖੇ ਚੱਲਦੇ ਆ, ਬੈੱਡਾਂ ਪਰ ਕੱਪੜੇ ਸਿੱਟੇ ਵੇ ਆ, ਉਹ ਸੁੱਕੇ ਨਹੀਂ। ਮੈਂ ਤਾਂ ਸੁੱਕ ਜਮਾ, ਮੈਂ ਕਾਹਨੂੰ ਗਿੱਲਾ।
ਤੁਸੀਂ ਹੁਣ ਛੋਟੀ ਜਿਹੀ ਬਾਲਟੀ ਅੰਦਰੋਂ ਲਿਆਓ, ਉਹਦੇ ਵਿੱਚ ਕੱਪੜੇ ਕੱਢ ਦੋ, ਮੈਂ ਕਿਹਾ ਝੱਲ ਦੇਣੇ ਆ। ਐਨੀ ਕੁ ਹੈਲਪ ਕਰਾ ਦਈਦੀ ਹੁੰਦੀ ਆ ਮੀਂਹ ਕਣੀ ਚ। ਕੱਲ੍ਹ ਦੇਖ ਲਓ ਕਚੌਰੀਆਂ ਖਲਾਈਆਂ ਤੁਹਾਨੂੰ।
ਕਚੌਰੀਆਂ ਦਾ ਮੁੱਲ ਮੋੜਨਾ ਪੈਣਾ ਜਣੀ।
ਮਾਲ ਪੂੜੇ ਬਣਾਈਏ।
ਉਹ ਚੱਜ ਦਾ ਕੰਮ ਵੀ ਕਰੂੰਗਾ ਜ਼ਿੰਦਗੀ 'ਚ। ਸਾਲਾ ਖਾਣ ਤੇ ਸਿਵਾ ਕੰਮ ਹੀ ਨਹੀਂ ਕੋਈ ਤੁਹਾਨੂੰ ਹੋਰ।
ਨਹੀਂ।
ਵਾਹਿਗੁਰੂ, ਆਹ ਨਾ ਇਹਨੂੰ ਹੁਣ ਇੱਧਰ ਨੂੰ ਘੁਮਾਉਣਾ ਪੈਣਾ ਥੋੜ੍ਹਾ ਜਿਹਾ।
ਕੱਪੜੇ ਗਿੱਲੇ ਹੁੰਦੇ ਨੇ।
ਹੁਣ ਮੇਰੇ ਤੇ ਕਿਆ ਚਾਹੁੰਦੀ ਆ ਤੂੰ? ਮਸ਼ੀਨ ਪੁੱਠੀ ਕਰ ਦੇਵਾਂ ਇੱਧਰ ਨੂੰ?
ਪੁੱਠੀ ਨਹੀਂ ਕਰਨੀ, ਇੱਕ ਇੱਕ ਕੱਪੜਾ ਕੱਢ ਕੇ ਉਹਦੇ ਵਿੱਚ ਸਿੱਟੋ।
ਸੰਦੀਪ, ਇੰਨੇ ਕੱਪੜੇ, ਹਾਏ ਰੱਬਾ, ਇੰਨੇ ਤਾਂ ਜੀ 10 ਘਰਾਂ ਦੇ ਕੱਪੜੇ ਨਹੀਂ ਹੁੰਦੇ। ਆਹ ਮਸ਼ੀਨ ਸਾਲੀ ਗਰਦਨ ਤੱਕ ਹਾਂ, ਉਧਰ ਉਹ ਕੱਪੜੇ ਪਏ ਆ।
ਮੀਂਹ ਮੇਰੇ ਤੇ ਪੈਣ ਲੱਗ ਗਿਆ ਹੁਣ।
ਉਹ ਮੀਂਹ ਨੇ ਤਾਂ ਪੈਣੀ ਹੀ ਭਾਈ, ਮੀਂਹ ਨੇ ਤਾਂ ਰੁਕਣਾ ਨਹੀਂ ਹੈਗਾ। ਤੁਸੀਂ ਆਪਣਾ ਕੰਮ ਰੋਕ ਸਕਦੇ ਹੋ ਜੇ, ਜੇ ਰੋਕਣਾ ਤਾਂ ਰੋਕ ਲਓ।
ਇਹ ਨਹੀਂ ਰੁਕ ਸਕਦਾ ਜੀ।
ਮੈਂ ਹੁਣ ਰੀਤ ਨੂੰ ਛੱਡਣ ਆਇਆ ਤਾਂ ਗਿਆ ਤਾਂ ਕਿਸੇ ਦੇ ਉੱਥੇ ਕਮਾਲਪੁਰ ਅਖੰਡ ਪਾਠ ਦਾ ਭੋਗ ਪੈਣਾ ਅੱਜ। ਹਾਂ, ਉਹਨਾਂ ਦੇ ਵਿਚਾਰੇ ਦੇ ਟੈਂਟ ਲੱਗਿਆ ਵਾ।
ਹਾਏ।
ਉਹ ਸਾਰੇ ਬਾਹਰ ਖੜੇ ਦੇਖਣ ਲੱਗੇ ਹੋਏ ਆ।
ਵੀ ਮੀਂਹ ਪੈਂਦਾ।
ਮੀਂਹ ਜਦ ਕਿਹੜਾ ਪੈਣਾ ਸ਼ੁਰੂ ਹੋ ਗਿਆ ਤਾਂ ਨਾਰਮਲ ਜਿਹਾ ਜਿਹੜੀ ਭੂਰ ਜਿਹੀ ਹੁੰਦੀ ਹੈ ਨਾ, ਉਦਾਂ ਦੀ ਮੀਂਹ ਦੀ ਪੈਣੀ ਸ਼ੁਰੂ ਹੋਈ ਤੀ ਜਦ। ਮੈਂ ਇਹਨਾਂ ਦੇ ਵਿਚਾਰਿਆਂ ਦਾ ਸਾਰਾ ਪ੍ਰੋਗਰਾਮ ਹੁਣ ਪਤਾ ਨਹੀਂ ਕਾਹਦਾ ਖੁਸ਼ੀ ਦਾ ਕਾਹਦਾ, ਇਹਦਾ ਹੁਣ ਵਾਹਿਗੁਰੂ ਜਾਣਦਾ। ਜਣੀ ਪਰ ਉਹ ਤਾਂ ਉਲਝ ਗਏ ਨਾ ਵਿਚਾਰੇ, ਮੈਟ ਮੂਟ ਵਿਛਾਏ ਵੇ, ਸਾਰਾ ਟੈਂਟ ਦਾ ਸਾਰਾ ਕੰਮ ਉਲਝ ਜਾਣਾ ਉਹਨਾਂ ਦਾ। ਇੱਕ ਤਾਂ ਲੈ, ਸਾਰੇ ਸਾਲੇ ਉਲਝੇ ਪਏ ਦੇ ਕੱਪੜੇ, ਕਿਆ ਕੱਢੂੰਗਾ ਇਹਨਾਂ ਨੂੰ ਮੈਂ ਸਿਆਪਿਆਂ ਨੂੰ।
ਮਸ਼ੀਨ ਦੇ ਵਿੱਚ ਉਲਝਦੇ, ਮੈਂ ਕਿਆ ਕਰਾਂ ਹੁਣ?
ਇਹਦੇ 'ਚ ਸਰਫ ਮੈਨੂੰ ਲੱਗਦਾ ਹੈ ਹੀ ਨਹੀਂ। ਇਹਦਾ ਪਾਣੀ 'ਚ ਨੂੰ ਘੁਮਾ ਦਿੰਦੀ ਇਹਦੇ ਨਾਲ ਤੇ।
ਹੈਗੀ ਆ।
ਹੁਣ ਲਾਈਟ ਵੀ ਭਰ ਜਾਣੀ ਦੇਖੀ। ਹੁਣ ਮੋਟਰ ਵੀ ਚੱਲਦੀ ਹੈ ਥੱਲੇ, ਟੈਂਕੀ ਵੀ ਭਰ ਗਈ।
ਉਹ ਤਾਂ ਹੈ। ਕੋਈ ਨਾ।
ਹਾਂ, ਕੋਈ ਨਹੀਂ ਹੋਣਾ ਤੁਹਾਡਾ ਤਾਂ ਬਸ।
ਆ ਕਿੰਨਾ ਛੇਤੀ ਕੰਮ ਨਿਬੜਦਾ। ਮੈਂ ਵੀ ਇੱਧਰ ਇੱਕ ਨਾਲ ਦੀ ਨਾਲ ਘੱਲੀ ਜਾਂਦੀ ਹਾਂ।
ਨਹੀਂ ਇੱਕ ਵਾਹਿਗੁਰੂ ਸੱਚਾ ਪਾਤਸ਼ਾਹ। ਐਤਕੀ ਨਾ ਇੱਕ ਗੱਲ ਹੈਗੀ ਆ, ਐਤਕੀ ਜਿਹੜੇ ਹਿਸਾਬ ਨਾਲ ਗਰਮੀ ਪੈਣੀ ਚਾਹੀਦੀ ਸੀ ਉਸ ਹਿਸਾਬ ਨਾਲ ਗਰਮੀ ਪਈ ਨਹੀਂ ਹੈਗੀ।
ਲੈ ਇੱਕ ਦਿਨੇ ਧੁੱਪਾਂ ਨਿਕਲੀ ਆ ਟਾਟਕਾ ਜੀ। ਹਾਏ ਹਾਏ, ਨਾਸੀ ਧੂਆਂ ਲਿਆਤਾ ਉਹਨੇ।
ਹਾਂ, ਉਹ ਵੀ ਟਾਟਕਾ ਦਾ ਛੱਡ, ਜਿਹੜਾ ਟਾਟਕਾ ਦਾ ਹੈਗਾ ਹੀ ਤਾਂ ਤੇ ਉਹਦੇ ਗੱਲ ਐਤਕੀ ਜੀਰੀ ਨੂੰ ਬਿਮਾਰੀ ਇਹ ਬੋ ਲੱਭ ਬੱਬ ਵਿੱਚੇ ਉਲਝੀ ਜਾਂਦਾ ਸਾਰਾ ਕੰਮ।
ਨਹੀਂ, ਹੁਣ ਆਪਾਂ ਨੇ ਰੰਗ ਕਰਾਉਣਾ ਹੈ, ਮੀਂਹ ਨਾ ਪਈ ਜਾਵੇ ਹਨਾ, ਫੇਰ ਅੰਦਰ ਸਲਾਬੇ ਜੇ ਰਹਿ ਜਾਣ।
ਕੋਈ ਨਹੀਂ, ਸੁੱਕ ਜਾਣੇ ਪੱਖੇ ਚਲਾ ਕੇ, ਜਾਂ ਤੁਸੀਂ ਕੱਪੜੇ ਸੁਕਾ ਲੈਣੇ ਪੱਖੇ ਚਲਾ ਕੇ। ਹਾਂ, ਰੰਗ ਨਹੀਂ ਸੁੱਕੂਗਾ ਸਾਲਾ।
ਅਸੀਂ ਰੰਗ ਨਹੀਂ ਸੁਕਾ ਸਕਦੇ। ਇਹ ਤਾਂ ਹੈ। ਇੱਕ ਤਾਂ ਰੋਜ਼ ਇਹਨਾਂ ਦੇ ਪਰਨੇ ਇੰਨੇ ਨੇ।
ਉਹ ਪਰਨੇ ਤੁਸੀਂ ਵੀ ਤਾਂ ਜਦੇ ਇੱਕ ਵਾਰ ਬੰਨਿਆ ਸਾਲਾ ਨੂੰ ਧੋਣ ਬਹਿ ਜਾਂਦੇ, ਹੁਣ ਤੇ ਪਸੀਨਾ ਆਉਂਦਾ, ਫੇਰ ਕਹਿੰਦੇ ਮੁਸਕ ਆਉਂਦਾ ਸਾਲਾ ਵੀ ਤੁਸੀਂ ਸੁੰਘਦੇ ਕੱਪੜਿਆਂ ਨੂੰ।
ਹਾਂ, ਇਹ ਤਾਂ ਹੈ, ਮੂੰਹ ਸਮੈਲ ਆਉਣ ਲੱਗ ਜਾਂਦੀ।
ਹਾਂ, ਆਉਂਦਾ ਮੁਸਕ ਉੱਥੇ। ਇਹਦਾ ਮਤਲਬ ਤਾਂ ਇਹ ਵੀ ਅਸੀਂ ਨਹਾਉਂਦੇ ਨਹੀਂ ਭਾਈ, ਤਾਂ ਮੁਸਕ ਆਉਂਦਾ।
ਨਹੀਂ ਨਹੀਂ, ਉਹ ਕਈ ਵਾਰ ਕਿਣੀ ਪੈ ਜਾਂਦੀ ਹੈ ਨਾ ਸਿਰ 'ਚ, ਉਹ ਪਰਨੇ 'ਚ ਸਮੈਲ ਨਹੀਂ ਆਉਣ ਲੱਗ ਜਾਂਦੀ।
ਹਾਂ,
ਤੁਸੀਂ ਤਾਂ ਐਂ ਕਰਨ ਲੱਗ ਜਾਂਦੇ ਹੁੰਦੇ।
ਵਾਹਿਗੁਰੂ ਸਤਿਨਾਮ।
ਹੁਣ ਤਾਂ ਲੜਨ ਦਾ ਮੌਕਾ ਚਾਹੀਦਾ।
ਮੇਰੀ ਇੱਕ ਟੀ-ਸ਼ਰਟ ਦੀ ਜਿਹੜੀ ਧੋਣ ਵਾਲੀ ਸੀ, ਬਸ ਉਹ ਆ ਗਈ। ਉਹ ਵੀ ਮੈਂ ਜਦ ਕੱਖ ਕੰਡਾ ਕਰਿਆ ਜਦ ਗਰਮੀ ਨਾਲ ਭਿੱਜ ਲਈ, ਬਸ ਹੋਰ ਕੋਈ ਕੱਪੜਾ ਨਹੀਂ ਧੋਣੇ ਵਾਲਾ ਮੇਰਾ।
ਚੱਲ ਆ ਲੋਰ ਤੀ ਤੁਹਾਡੀ, ਰੈੱਡ ਜੀ ਸ਼ਰਟ ਤੀ ਤੁਹਾਡੀ ਜਿਹੜੀ ਪਾ ਕੇ ਗਏ।
ਕਿਹੜੀ ਲੋਰ? ਰੈੱਡ ਸ਼ਰਟ ਕਿਹੜੀ ਆ ਗਈ? ਤਾਂ ਕੱਲ ਏਸੀ 'ਚ ਬਹਿ ਕੇ ਗਏ, ਏਸੀ ਹਸਪੀਟਲ 'ਚ ਗਿਆ, ਏਸੀ 'ਚ ਘਰ ਮੁੜਿਆ ਆਇਆ, ਬਸ ਆ ਕੇ ਖੋਲਤੀ ਏਸੀ ਲਾਲ ਸ਼ਰਟ ਤੇ ਪੀਲੀ ਸ਼ਰਟ।
ਮੈਂ ਤਾਂ ਐ ਤੈਹਾਂ ਲਾ ਕੇ ਅਲਮਾਰੀ 'ਚ ਰੱਖ ਹੁੰਦੇ ਹੋ ਕੱਪੜੇ।
ਬਸ ਫਿਰ ਹੁਣ ਮੈਨੂੰ ਕਾਹਨੂੰ ਮਾਰਿਆ ਨਾਲ?
ਕੋਈ ਨਾ,
ਜੇ ਰੱਖ ਨਹੀਂ ਹੁੰਦਾ ਫਿਰ ਕਰੋ ਵੀ ਆਪੇ।
ਕੋਈ ਗੱਲ ਨਹੀਂ, ਥੋੜਾ ਮੋਟਾ ਹੀ ਕਰਾਉਣਾ, ਮੈਂ ਕਿਹੜਾ ਬਹੁਤਾ ਕਰਾਉਣਾ, ਸਾਰੇ ਕਰਿਆ ਹੀ ਅੰਦਰ ਮੈਂ ਕੰਮ।
ਸੁੱਖੋ ਭੈਣ ਜੀ ਗਈ ਜੀ ਅੱਜ ਮਾਣੇ ਮਾਜਰੇ ਨੂੰ, ਮੈਂ ਆ ਗਿਆ ਅੜਿੱਕੇ।
ਹਾਂਜੀ, ਉਹ ਬੀਬੀ ਬਿਮਾਰ ਆ ਨਾ।
ਆ ਅੱਛਾ, ਆ ਕੰਪਨੀ ਵਾਲੇ ਨੇ ਆ ਵੀ ਕਿਹਾ ਤਾਂ ਵੀ ਵਿੱਚੇ ਧੋਣਾ ਹੁੰਦਾ ਹੈ।
ਉਹ ਇਹਦੇ ਵਿੱਚ ਸਰਫ ਆਹ ਦੇਖੋ, ਮੈਂ ਤੋਂ ਅੱਜ ਕੀ ਕਲੋਲ ਹੋਈ। ਮੈਂ ਰੀਤ ਦੀਆਂ ਰੱਖੀਆਂ ਜਰਾਬਾਂ ਬਈ ਉੱਥੇ ਪਾਉਣ ਨੂੰ, ਉਹ ਰੀਤ ਦੇ ਟੀ-ਸ਼ਰਟ 'ਚ ਜਰਾਬਾਂ ਆ ਗਈਆਂ ਧੋਣ ਨੂੰ।
ਹਾਂ,
ਮੈਂ ਕਹੀ ਜਾਂਦੀ ਆ ਕੁੜੀ ਦੀਆਂ ਚਿੱਟੀਆਂ ਜਰਾਬਾਂ ਕਿੱਥੇ ਗਈਆਂ, ਚਿੱਟੀਆਂ ਜਰਾਬਾਂ ਕਿੱਥੇ ਗਈਆਂ।
ਕਿਹਨੂੰ ਕਹਿੰਦੀ ਸੀ?
ਆਪਣੇ ਆਪ ਨੂੰ ਆ।
ਅੱਛਾ, ਮਾਂ ਕੇ ਤਾਂ ਮੈਨੂੰ ਕਹਿੰਦੀ ਸੀ।
ਤੁਹਾਡਾ ਕਈ ਕਸੂਰ ਆ, ਕਸੂਰ ਤਾਂ ਮੇਰਾ ਤਾਂ।
ਹੁਣ ਕੱਪੜੇ ਸੁੱਕਣੇ ਕਿੱਥੇ ਪਾਉਂਗੇ ਜੀ?
ਹੈਂਗਰ 'ਚ ਪਾ ਕੇ ਜੀ ਆਪਾਂ ਅੰਦਰ ਹੈਂਗਰ ਖੜਾ ਦੇਣਾ।
ਇਹਦੇ ਤਾਂ ਸਰਫ ਹੈ ਹੀ ਨਹੀਂ।
ਸਰਫ ਹੈਗੀ ਨਹੀਂ, ਤਾਂ ਹੀ ਤਾਂ ਮੈਂ ਕਿਹਾ ਇੱਕ ਜਰਾਬ ਹੋਰ ਹੋਊਗੀ ਜਰਾਬ ਚਿੱਟੀ। ਮੈਨੂੰ ਪਤਾ ਨਾ ਜਿਹੜੀ ਚੀਜ਼ ਨਹੀਂ ਨਿਕਲੀ।
ਨਿੱਕਰ ਆ ਜਿਹੜੀ ਰੀਤ ਦੀ
ਜਰਾਬ ਵੀ ਹੋਊਗੀ ਜੀ।
ਹੈਗੀ ਆ। ਹੁਣ ਪਾਣੀ ਵੱਧ ਨਹੀਂ ਇਹਦੇ ਚ ਪਾਇਆ ਪਤਾ ਹੈ।
ਪਾਣੀ ਮਾੜਾ ਜਿਹਾ ਕੱਢ ਦੋ। ਇਹ ਆਹ ਕੱਪੜੇ ਹੈ ਖਾਸੇ।
ਹੁਣ ਉਹਨੂੰ ਢੇੜੀਏ ਕਿੱਕਣਾ।
ਮੂੰਹ ਨਾ
ਬਹੁਤ ਪਿਆ। ਓਹੋ, ਹੁਣ ਪਾਣੀ ਕਿਆ ਕੱਢਣਾ, ਛੱਡ ਪਾਣੀ ਦਾ, ਪਹਿਲੇ ਕੱਪੜਿਆਂ ਦੇ ਵਿੱਚ ਵਿੱਚ ਪਾਣੀ ਉਧਰ। ਚੱਲ ਬਹੁਤ ਆ। ਲੈ ਫੜਾ ਇੱਧਰ ਨੂੰ ਕੱਪੜੇ। ਆਹ ਹਰਾ ਦਾ ਸੂਟ ਤਾਂ ਮੈਂ ਕਹਿੰਦਾ ਸਿੱਟੇ ਦੇ ਸੁੱਖੋ ਭੈਣ ਜੀ ਦਾ।
ਮੇਰੇ ਨਾਲ ਲੜਾਉਣੀ ਪਾਣਾ।
ਲੜ ਕਾਤੇ ਪੈਣਾ? ਬਸ ਪਾਣੀ ਬਹੁਤ ਆ ਸੰਦੀਪ ਇਹਦੇ ਵਿੱਚ।
ਕੱਢ ਦੋ ਫਿਰ, ਸਰਫ ਪਾ ਦੋ ਮਾੜੀ ਜੀ।
ਹੁਣ ਤਾਂ ਪਾ ਤਾ ਮੈਂ ਸਰਫ ਇੱਕਣਾ ਹੀ। ਲੈ ਵੀ ਹੋਈ ਪੁੱਤ, ਪਿੱਛੇ ਨੂੰ ਹੋ ਜਾ ਥੋੜਾ ਜਿਹਾ। ਹੁਣ ਇੱਧਰ ਕੱਪੜਿਆਂ ਵਾਲੀ ਮਸ਼ੀਨ ਵੀ ਚਲਾਉਣੀ ਪੈਣੀ ਹੈ।
ਆ ਮਾੜੀ ਜੀ ਟੂਟੀ ਬੰਦ ਕਰਕੇ ਜਾਇਓ।
ਕਿੱਥੇ ਨੂੰ ਜਾਵਾਂ?
ਮਾੜੀ ਟੂਟੀ ਬੰਦ ਕਰਿਓ, ਮੈਂ ਦੀਪ ਦੀ ਨਾ ਵਰਦੀ ਨੂੰ ਮਾੜਾ ਬੁਰਸ਼ ਮਾਰਨ।
ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ।
ਹੌਲੀ ਹੌਲੀ ਹੌਲੀ। ਹੈ ਮੈਨੂੰ ਲੱਗਦਾ ਕਿ ਸਰਫ ਨਹੀਂ
ਨਹੀਂ, ਸਰਫ ਸਰਫ ਕੋਈ ਨਹੀਂ,
ਹੈਗੀ ਹੈ ਵਿੱਕੀ।
ਉਹੀ ਹੈਗੀ ਬਸ। ਫਿਰ ਜੇ ਸਾਫ਼ ਕਰ ਲੈ ਭਾਈ।
ਔਰ ਮੜੇ ਚ ਪੈਪ ਚਲਾ ਦੋ ਪਰਲੇ ਪਾਸੇ, ਦੂਏ ਲੋਟ ਟੂਟੀ ਛੱਡ ਕੇ। ਜੇ ਮਾੜੀ ਮੋਟੀ ਵੀ ਸਰਫ ਹੋਊਗੀ ਨਿਕਲ ਜੂਗੀ।
ਕਿੱਥੇ
ਇੱਧਰ ਨੂੰ ਘੁਮਾ ਦੇ ਇਹਨੂੰ ਆਪਣਾ ਪੈਪ ਆ ਥੱਲੇ ਵਾਲਾ।
ਉਹ ਖੜ ਜੋ, ਪਹਿਲਾਂ ਸਮਾਨ ਦੇਖਣਾ ਵੀ ਉੱਥੇ ਕਿਆ ਕਰਿਆ ਵਾ ਕਿਆ ਨਹੀਂ। ਬਸ
ਨਹੀਂ ਰੱਖੀ ਉਹ ਜਿੱਪ।
ਇਹ ਤਾਂ ਟੁੱਟ ਗਿਆ ਪੈਪ, ਕਿਆ ਫਸਾਊਗਾ, ਕਿਆ ਲੱਗਣਾ।
ਐਂ ਲੱਗਣਾ ਇਹ। ਹੋਰ ਤੋੜਤਾ।
ਤੋੜਨੀ ਪੈਣਾ ਜਿੱਥੇ ਤੇ ਫਟਿਆ ਪਿਆ ਇਹ।
ਲੈ ਹੋਰ ਤੋੜਤਾ।
ਨਾ ਜੋ ਆਲੇ ਦੁਆਲੇ ਗਿਰੀ ਜਾਣਾ ਪਾਣੀ।
ਆ ਹੁਣ ਇੱਧਰ ਨੂੰ ਘੁਮਾਵਾ ਵਾਲੀ ਜਿੱਪ। ਹਾਂ ਚਲੋ ਹੁਣ ਟੂਟੀ ਚਲਾਓ।
ਇਹ ਕਿੱਥੇ ਜਾਊਗਾ ਪਾਣੀ?
ਇਹ ਵਿੱਚ ਜਾਊਗਾ ਉਹਦੇ।
ਇਹ ਤਾਂ ਤੇਰੇ ਪਰ ਆਉਣ ਲੱਗ ਗਿਆ।
ਆਉਂਦਾ।
ਲੱਗ ਤਾਂ ਗਿਆ।
ਬਸ ਤੇ ਮਾੜਾ ਜਿਹਾ ਬਟਨ ਚਲਾ ਦੋ, ਥੋੜੀ ਦੇਰ ਤੱਕ ਬੰਦ ਕਰ ਦੇ।
ਜੇ ਚੱਲੂਗੀ ਤਾਂ ਹੈ।
ਚੱਲੂਗੀ।
ਡੱਕ ਡੱਕ ਵੀ ਲੱਗ ਜਾਂਦੀ ਕਰਨੇ।
ਇਹ ਕਈ ਵਾਰ ਤੇ ਚੜਤਾ ਕੱਪੜੇ।
ਹੁਣ ਕੱਢਣੇ ਕੁਰਸੀ ਪਰ ਆ ਇਹ।
ਕੁਰਸੀ ਤਾਂ ਗਿੱਲੀ ਪਈ ਆ।
ਬਸ ਤਾਂ ਬੋਲਦਾ ਹੋਊਗਾ ਕੋਈ।
ਕਿੱਥੇ ਬੋਲਦਾ? ਬਨੇਰੇ ਤੇ।
ਬਨੇਰੇ ਤੇ ਕਿੱਥੇ ਆ?
ਬਨੇਰੇ ਤੇ ਨਹੀਂ ਬੋਲਦਾ ਨਾ।
ਹਾਂ, ਆ ਬੈਠਾ, ਆ ਗਿਆ, ਉੜ ਗਿਆ।
ਆਪਣੇ ਕੋਠੇ ਤੇ ਹੀ ਆ।
ਹਾਂ,
ਫੇਰ ਤਾਂ ਆਊਗਾ ਕੋਈ।
ਉਹ ਸਾਈਡ ਮੀਂਹ ਨਹੀਂ ਹੈਗਾ, ਜਲੰਧਰ ਵਾਲੀ ਸਾਈਡ।
ਹਾਂ,
ਆਪਣੇ ਇੱਧਰਲੇ ਏਰੀਏ 'ਚ ਆ।
ਉਧਰਲੀ ਸਾਈਡ ਨਾ ਮੌਸਮ ਸਾਫ਼ ਪਿਆ।
ਰਾਜਾ ਸਾਹਿਬ ਜੀ ਦੇ ਵੀ ਉਹ ਚੱਲਣ ਲੱਗ ਗਏ ਆ।
ਹਾਂ।
ਰਾਜਾ ਸਾਹਿਬ ਜੀ ਦੇ ਵੀ।
ਹਾਂ, ਉੱਥੇ ਵੀ ਨਾ ਉਹ ਦੇਖਦੇ, ਜੇ ਬਾਬਿਆਂ ਨੇ ਬੁਲਾਇਆ ਤਾਂ ਜ਼ਰੂਰ ਜਾਊਂਗਾ, ਜੇ ਬਾਬਿਆਂ ਨੇ ਨਾ ਬੁਲਾਇਆ ਫਿਰ ਦੇਖੀ ਜਾਊਗੀ।
ਆਪਾਂ ਜਾਉਂਗੇ। ਜਿਹੜੀ ਬਿੰਦਰਾ ਖਾਲੇ ਦੀਦੀ ਉਹ ਕਹਿੰਦੇ ਤੇ ਵੀ ਮੈਂ ਜਾਣਾ।
ਉਹ ਕੋਈ ਨਹੀਂ, ਬਿੰਦਰਾ ਖੜੀਆਂ ਦੀਦੀਆਂ ਬਹੁਤ ਆ।
ਤੁਹਾਡੀ ਭਾਬੀ ਆ ਦੇਖਿਆ ਹੁਣ ਦੇਖਿਆ।
ਅੱਛਾ, ਉਹ ਭਾਬੀ ਆ, ਫੇਰ ਤਾਂ ਜਾਊਗੀ, ਉਹ ਜਾਊਗੀ ਫੇਰ।
ਨਹੀਂ, ਪਹਿਲਾਂ ਤੁਸੀਂ ਕਿਹੜੀ ਸਮਝੇ?
ਪਤਾ ਨਹੀਂ ਦੀਦੀਆਂ ਦੀਦੀ ਆਪਾਂ ਸਾਰਿਆਂ ਨੂੰ ਤੁਸੀਂ ਸੰਬੋਧਨ, ਜਿਹੜੀਆਂ ਭੈਣਾਂ ਭੂਣਾਂ ਦਾ ਫੋਨ ਆਉਂਦਾ ਸਾਰਿਆਂ ਨੂੰ ਤੁਸੀਂ ਦੀਦੀ ਕਹਿ ਕੇ ਸੰਬੋਧਨ ਕਰਦੇ ਹੋ, ਮੇਰੇ ਦਿਮਾਗ 'ਚ ਨਹੀਂ ਤਾਂ। ਆ ਪਹਿਲਾਂ ਨੀਲ ਦਾ ਬਹੁਤ ਵੈਲਿਊ ਹੁੰਦੀ ਸੀ ਇਹਦੀ।
ਇਹਦੀ ਹੁਣ ਵੀ ਬਹੁਤ ਵੈਲਿਊ ਮੇਰੇ ਲਈ, ਕਿਉਂਕਿ ਰੀਤ ਦੀ ਜਰਦੀ ਨਾ ਪੀਲੀ ਪੀਲੀ ਹੋਣ ਲੱਗ ਜਾਂਦੀ ਹੈ
ਆਪਣੇ ਪਾਣੀ ਦੇ ਵਿੱਚ ਸੋਰਾ ਹੋ ਰਿਹਾ, ਉਹਦਾ ਬਹੁਤ ਫਰਕ ਆ।
ਤਾਂ ਕਰਕੇ ਫਿਰ ਉਹ ਵਰਦੀ ਚਮਕਦੀ ਨਹੀਂ ਹੈਗੀ, ਹੋਰੇ ਤਰ੍ਹਾਂ ਦੀ ਝਾਕੀ ਜਾਂਦੀ, ਮੈਨੂੰ ਚੰਗੀ ਨਹੀਂ ਲੱਗਦੀ।
ਹਾਂ, ਬਸ ਕਰ ਦੇਵਾਂ ਪਾਣੀ ਬੰਦ।
ਹਾਂਜੀ ਹਾਂ, ਪੈਪ ਦੇ ਦਿਓ ਮੈਨੂੰ,
ਪੈਪ ਦੇਖ ਲੈ ਕਿੰਨਾ ਵਧੀਆ, ਚਾਰ ਪਾਸੇ ਨੂੰ ਤਾਂ ਇੱਥੇ ਤੇ ਉਹਦੇ ਤੇ ਪੱਟਣਾ ਦਾ ਉਹਨੇ
ਮੈਨੂੰ ਫੜਾ ਦਿਓ ਪੈਪ, ਮੈਂ ਪਾਉਣੇ ਧੋਵਾਂ। ਆ ਫੜੋ।
ਨਾ ਹਿੱਲ। ਆ ਜਿਹੜਾ ਹਿੱਲਦੀ ਹੈ ਨਾ ਮਸ਼ੀਨ, ਆ ਹਿੱਲਣੀ ਨਹੀਂ ਚਾਹੀਦੀ ਇਹ।
ਇਹ ਹੈਗਾ ਤੁਹਾਡੇ ਕੱਪੜੇ ਸੁੱਕੇ ਨਹੀਂ ਫਿਰ ਜੇ ਹਿੱਲਦੀ ਆ। ਦੁਬਾਰਾ ਹਿਲਾ ਕੇ ਪਾਓ, ਗਿੱਲੇ ਆ ਕੱਪੜੇ। ਘੁੰਮੀ ਹੋਣੀ ਉਹ ਅੰਦਰਲੀ ਮਸ਼ੀਨ ਨਹੀਂ ਚੱਲੀ, ਚੱਲੀ ਨਹੀਂ ਵਿੱਕੀ, ਕੱਪੜੇ ਗਿੱਲੇ ਆ, ਹੱਥ ਲਾ ਲਾ।
ਕਾਹ ਤੇ ਨਹੀਂ ਚੱਲੀ
ਮੰਨਣਾ ਨਹੀਂ, ਲਾ ਕੇ ਪਾ।
ਤੇ ਪਾਣੀ ਹੁਣ ਗਿਰ ਗਿਆ ਆਲੇ ਦੁਆਲੇ।
ਪਾਣੀ ਤਾਂ ਹੂੰ ਵਿੱਚ ਚਲੇ ਗਿਆ, ਪਰ ਕੱਪੜੇ ਨਹੀਂ ਤੇਰੇ ਸੁੱਕੇ। ਤਾਂ ਐ ਚੱਲਦੀ ਆ ਤੇਜ਼।
ਚੱਲਦੀ ਐ ਤਾਂ ਤੇਜ਼ ਪਾ
ਨਹੀਂ ਚੱਲੀ, ਗਿੱਲੇ ਆ।
ਉਹਦਾ ਹੁਣ ਜਮੀ ਥੋੜੋ ਨੇ ਹਵਾ, ਗਰਮ ਹਵਾ ਮਾਰ ਕੇ ਸੁਕਾ ਦੇਣਾ
ਸੁਕਾ ਦੇਣੇ ਆ ਇਹਨੇ ਅੱਧੇ, ਪਾਣੀ ਤਾਂ ਨਹੀਂ ਨੁੱਚੜੂ। ਤੁਸੀਂ ਤਾਂ ਨਾ ਲੜਨ ਲੱਗ ਜਾਂਦੇ ਇੱਕ। ਹਜਾ ਵੀ ਨਹੀਂ ਹਿੱਲੇ, ਹਜਾ ਵੀ ਨਹੀਂ ਪਏ ਸੈੱਟ
ਤੇ ਹੁਣ ਹੀ ਨਹੀਂ ਸੈੱਟ ਹੋਣੇ।
ਹੋ ਜਾਣੇ ਆ, ਮੈਂ ਕਰਕੇ
ਜਿੱਦਣ ਅਸੀਂ ਪੰਗਾ ਲੈਣਾ ਹੁੰਦਾ ਨਾ ਮਸ਼ੀਨ ਨਾਲ, ਉਦਣ ਕੁਛ ਨਹੀਂ ਸੈੱਟ ਹੁੰਦਾ। ਪਤਾ ਨਹੀਂ ਕੱਪੜੇ ਹੀ ਜ਼ਿਆਦਾ ਉਹਦੇ 'ਚ। ਇਹ ਤਾਂ ਮੈਨੂੰ ਐਂ ਲੱਗਦਾ ਵੀ ਤੇਰੇ ਨਾਲ ਘੁੰਮਦੇ ਨਹੀਂ।
ਹੁਣ ਚੱਲੀ ਆ। ਉਹ ਦੂਆ ਬਟਨ ਚਲਾ ਦੋ,
ਹੁਣ ਇੱਧਰ ਝੱਗ ਦੇ ਲੱਗ ਨਹੀਂ ਆ ਗਈ। ਪਤਾ ਨਹੀਂ ਸਰ, ਪਤਾ ਨਹੀਂ ਮੈਂ ਸਰਫੇ ਜ਼ਿਆਦਾ ਪਾਤੀ।
ਚਲਾ ਦੋ ਕੋਈ ਨਾ। ਮੈਨੂੰ ਵੀ ਲੱਗਦਾ
ਦੇਖੀ ਜਾਊਗੀ। ਪਹਿਲਾਂ ਕੰਜੂਸੀ।
ਕੰਜੂਸੀ ਨਹੀਂ, ਉਹ ਤਾਂ ਹੈਗੀ ਤੀ ਸਰ।
ਆ ਨਿਬੇੜ ਲਈਏ ਕੰਮ ਜੀ, ਫੇਰ ਮਿਲਦੇ ਆ ਤੁਹਾਨੂੰ। ਕੜੀ ਬਣ ਕੇ ਹੋ ਗਈ ਜੀ ਤਿਆਰ।
ਕੜ ਕੜ ਕੇ।
ਕੜ ਕੜ ਕੇ। ਵੈਸੇ ਇੱਕ ਗੱਲ ਹੈਗੀ ਆ ਵੀ ਜਦ ਢੋਲ ਗਲ ਪੈ ਜਾਂਦਾ, ਵਜਾਉਣਾ ਤਾਂ ਪੈਂਦਾ ਉਹ, ਹੈਂ। ਜੇ ਨਾ ਪਵੇ ਐਂ ਜਿੱਕਣਾ ਹੁਣ ਉਰੇ ਢੋਲ ਰੱਖ ਦਿਓ ਜੀ, ਇੱਥੇ ਰੱਖ ਦਿਓ। ਮੈਂ ਵੀ ਢੋਲੀ ਆ, ਇਹ ਵੀ ਢੋਲੀ ਆ, ਸਾਡੇ ਮਗਰ ਕੈਮਰਾ ਫੜੀ ਪ੍ਰੀਤ ਬੈਠਾ, ਇਹ ਵੀ ਢੋਲੀ ਆ। ਫਿਰ ਪਤਾ ਕਿਆ ਹੁੰਦਾ, ਐਂ ਪਾਸਾ ਜਿਹਾ ਵੱਟੀ ਜਾਂਦੇ ਇੱਕ ਦੂਜੇ ਨੂੰ ਦੇਖ ਕੇ ਵੀ ਚੱਲ ਮੈਂ ਕਹੀ ਜਾਊਂਗਾ ਵੀ ਸੰਦੀਪ ਵਜਾ ਲੂ, ਸੰਦੀਪ ਕਹੀ ਜਾਊ ਪ੍ਰੀਤ ਵਜਾ ਲੂ, ਪ੍ਰੀਤ ਕਹੀ ਜਾਊਗਾ ਵੀ ਮੈਂ ਵਜਾ ਲੂੰਗਾ। ਹੈਂ, ਉਹ ਉੱਦਾਂ ਫਿਰ ਟਾਈਮ ਵੇਸਟ ਹੁੰਦਾ।
ਕਹਿਣ ਦਾ ਭਾਵ ਕਿਆ ਏ?
ਕਹਿਣ ਦਾ ਭਾਵ ਇਹ ਹੈ ਵੀ ਅੱਜ ਹਜੇ ਵੱਜੇ ਜੀ 5, ਕੜੀ ਬਣ ਕੇ ਹੋ ਗਈ ਤਿਆਰ।
ਠੀਕ ਹੈ।
ਕੜੀ ਦਾ ਰੁੱਖ ਦੇਖ ਕੇ ਨਾ ਐਂ ਲੱਗਦਾ ਵੀ ਆਏ ਹਾਏ ਵੀ ਹੁਣੇ ਨਾ ਹੁਣੇ ਛਕ ਲਈਏ ਪ੍ਰਸ਼ਾਦਾ। ਹੈਂ, ਇਹਨੇ ਵਿੱਚ ਹਜੇ ਪਾਣੀ ਪਾਤਾ।
ਪਾਣੀ ਹੋਰ ਪੈਣਾ ਹੈ।
ਕਾਹਦੇ ਵਾਸਤੇ? ਇੰਨੇ ਕਿੰਨੇ
ਫਿਰ ਪੈ ਜੂ, ਗਾੜੀ ਹੋ ਜਾਣੀ ਹੈ ਜ਼ਿਆਦਾ।
ਉਹ ਤਾਂ ਬੇਸਣ ਵੱਧ ਪਾਤਾ ਇਹਦੇ ਚ ਇਸ ਵਾਰ।
ਨਹੀਂ, ਪਾਣੀ ਥੋੜਾ ਜਿਹਾ ਪਊਗਾ।
ਫੇਰ ਦੇਖਿਓ ਫਿਰ ਮੰਨਣੀ ਨਹੀਂ। ਲੈ, ਇੰਨੇ ਕੁ ਪਾਣੀ ਨਾਲ ਦੱਸ ਕਿਆ ਫਰਕ ਪੈ ਜਾਣਾ ਕੜੀ ਨੂੰ?
ਤੁਸੀਂ ਕਿਹੜਾ ਮੰਨ
ਇਹਦੇ ਨਾਲ ਕਿ ਗਾੜੀ ਨਹੀਂ ਹੋਣੀ ਜੀ ਕੜੀ ਇਹਦੇ ਨਾਲ। ਜਿਹੜੀ ਗੱਲ ਢੋਲ ਵਜਾਉਣ ਵਾਲੀ ਗੱਲ ਹੋ ਗਈ ਜੀ ਐਂ।
ਹੂੰ
ਹੁਣ ਭਾਬੀ ਜੀ ਗਏ ਵੇ ਆ ਜੀ, ਹੈਂ, ਬਾਈ ਵੀ ਨਾਲੇ ਗਿਆ ਵਾ, ਤੇ ਹਜੇ 5 ਵਜੇ ਆ, ਕੜੀ ਬਣ ਕੇ ਤਿਆਰ ਹੈ ਜੀ।
ਹੂੰ ਹੂੰ ਹੂੰ।
ਚੌਲ ਅੰਦਰ ਧਰੇ ਹੋਏ ਨੇ, ਆਟਾ ਗੁੰਨਿਆ ਜੀ। ਬਸ ਪ੍ਰਸਾਦੇ ਨੇ ਮੈਨੂੰ ਲੱਗਦਾ 5:30 ਵਜੇ ਤੱਕ ਇਹਨੇ ਲਾ ਦੇਣੇ। ਜਿਹੜਾ ਸ਼ਾਮ ਦਾ ਕੰਮ ਆ ਉਹ ਬੜਾ ਖਤਮ ਕਰ ਦੇਣਾ।
ਨਾ।
ਤੇ ਉਹ ਤੋਂ ਬਾਅਦ ਮੈਨੂੰ ਪਤਾ ਵੀ ਡੰਗਰਾਂ ਦਾ ਕੰਮ ਦੀ ਜ਼ਿੰਮੇਵਾਰੀ ਅੱਜ ਮੇਰੀ ਹੋਊਗੀ।
ਹੂੰ।
ਡੰਗਰਾਂ ਨੂੰ ਨਲਾ ਕੇ, ਗੋਹਾ ਚੱਕ ਕੇ, ਟੋਕਾ ਟੁੱਕ ਕੇ ਫੋਲਿਆ ਇਹਨੂੰ, ਬੱਚਾ ਕੇ ਟੋਕਰੇ ਪਾਉਣੀ ਹੈ।
ਨਹੀਂ, ਤੁਸੀਂ ਤਾਂ ਇਹ ਤਾਂ ਵੀ ਇਹ ਤਾਂ ਤੁਸੀਂ ਵੀ ਤਾਂ ਲੇਟ ਕੰਮ ਕਰਦੇ ਹੁੰਦੇ 6, 6:30।
ਅੱਗੇ 6, ਅੱਗੇ 6, 6:30 ਐ ਵਜਾ ਦਿੰਦੀਆਂ। ਇੱਕ ਦੂਏ ਨੂੰ ਦੇਖੀ ਜਾਂਦੇ, ਗੱਲ ਤਾਂ ਉਹੀ ਹੋ ਗਈ ਢੋਲ ਵਾਲੀ ਵੀ ਢੋਲ ਪਿਆ ਹੈ, ਤਿੰਨ ਢੋਲੀ ਹੈ, ਉਹ ਇੱਕ ਦੂਏ ਨੂੰ ਦੇਖੀ ਜਾਂਦੇ ਵੀ ਕੌਣ ਵਜਾਊਗਾ।
ਅਸੀਂ ਸਬਜ਼ੀ ਨਹੀਂ, ਸਬਜ਼ੀ ਨੂੰ ਤਾਂ ਨਹੀਂ 6:30 ਵੱਜ ਗਏ, ਸਬਜ਼ੀ ਤਾਂ ਬਣ ਜਾਂਦੀ ਆਪਣੀ 5:30, 5 ਵਜੇ ਤੱਕ।
ਉਹ ਤਾਂ ਬਾਈ ਉਹ ਬਣਾ ਦਿੰਦਾ, ਹੁਣ ਤਾਂ ਕਈ ਬਲੌਗ ਬਾਈ ਨਹੀਂ ਬਣਾਈ ਹੈ, ਤੁਸੀਂ ਤਾਂ ਬਣਾਈ ਹੋ ਨਹੀਂ ਉਹ ਵੀ।
ਕਿਉਂ, ਕੱਦੂ ਦੀ ਸਬਜ਼ੀ ਮੈਂ ਬਣਾਈ।
ਹਾਂ ਹਾਂ, ਬਸ ਯਾਦ ਕਰਨ ਵਾਲੀਆਂ ਗੱਲਾਂ ਹੈ ਵੀ ਕੱਦੂ ਦੀ ਸਬਜ਼ੀ ਮੈਂ ਬਣਾਈ, ਹੋਰ ਕਾਹਦੀ ਬਣਾਈ ਤੀ?
ਠੀਕ ਹੈ, ਹੋਰ ਕਾਹਦੀ ਬਣਾਈ ਮੈਂ? ਪਰਸੋਂ ਕਿਆ ਮਾਹਾਂ ਦੀ ਦਾਲ ਵੀ ਮੈਂ ਬਣਾਈ।
ਹਾਂ ਹਾਂ, ਹੁਣ ਯਾਦ ਆ ਗਈ। ਹਾਂ ਵੀ ਦੋ ਦੋ ਸਬਜ਼ੀਆਂ ਹੋ ਗਈਆਂ, 30 ਅੱਜ ਹੋ ਗਈ।
ਫਿਰ ਵਿੱਚ ਨੂੰ ਮੈਂ ਬਿਮਾਰ ਹੋ ਗਈ ਤੇ ਦਰਦ ਹੋਣ ਲੱਗ ਗਿਆ ਤਾਂ ਚੱਲ।
ਚੱਲ ਕੋਈ ਨਹੀਂ, ਮੈਂ ਤਾਂ ਇਹਦੀ ਗੱਲ ਲੈ, ਗੱਲ ਉਹ ਨਹੀਂ ਹੈਗੀ ਜਿਹੜੀ ਗੱਲ ਮੈਂ ਕਰਦਾ ਵੀ ਢੋਲ ਵਾਲੀ ਗੱਲ ਸਥਿਤੀ ਹੈ ਵੀ ਅੱਜ ਢੋਲ ਗਲ ਪਿਆ ਤਾਂ ਵੱਜ ਗਿਆ ਸਾਜਰੀ।
ਓਹੋ।
ਨਹੀਂ ਇਹੀ 6, 6:30 ਵੱਜ ਜਾਂਦੇ ਆ ਵੀ ਚੱਲ ਹੁਣ ਤਾਂ ਚੱਲ ਗਾਹਾਂ ਗਾਹਾਂ ਹੁਣ ਦਿਨ ਇਸ ਹਿਸਾਬ ਨਾਲ ਛਿਪਣ ਲੱਗ ਗਿਆ ਵੀ 7:30 ਵਜੇ ਉਰੇ ਸੂਰਜ ਅਲੋਪ ਹੋ ਜਾਂਦਾ। 7:30 ਵੀ ਗਿਆ, 7:15 ਵਜੇ ਮਤਲਬ ਮੂੰਹ ਹਨੇਰਾ ਜਿਹਾ ਹੋ ਜਾਂਦਾ। ਹੌਲੀ ਹੌਲੀ 5:30 ਪਰ ਵੀ ਆ ਜਾਣਾ ਕੰਮ ਇਹ ਸਰਦੀਆਂ ਦੇ ਵਿੱਚ।
ਜ਼ਿਆਦਾ ਐ ਹੁੰਦਾ ਵੀ ਦੀਦੀ ਨੇ ਕਰ ਲੈਣਾ, ਚੱਲ ਹੌਲੀ ਹੌਲੀ ਸਾਰਾ ਬਰਾਬਰ ਇਕੱਠੇ ਹੋ ਜਾਣਾ।
ਰਲ ਮਿਲ ਕੇ ਕਰ ਲਊਂਗੀਆਂ ਬਸ ਉਹ ਫਿਰ।
ਹਾਂ, ਗੱਲ ਇਹ ਹੈ। ਹੁਣ ਐ ਆ ਵੀ ਇਕੱਲੇ ਨੇ ਕਰਨਾ ਵੀ ਉਹੀ, ਚੱਲ ਛੇਤੀ ਕੰਮ ਨਿਬੜ ਜਾਵੇ।
ਹਾਂ, ਕੰਮ ਨਿਬੜ ਗਿਆ ਛੇਤੀ। ਤੇ ਕੜ੍ਹੀ ਸਾਡੀ ਬਣ ਗਈ, ਨਾਲ ਬਣ ਜਾਣੇ ਚੌਲ ਜੀ। ਆ ਜਾਓ ਭਾਈ ਜਿਹਨੇ ਛਕਣੇ ਆ। ਕੜ੍ਹੀ ਦੀ ਖੁਸ਼ਬੂ ਬਹੁਤ ਵਧੀਆ ਆ ਰਹੀ ਹੈ। ਵਿੱਚ ਮੇਥੇ ਹੋ ਗਏ ਪੈ ਗਏ, ਵਿੱਚ ਪੈ ਗਿਆ ਤੇਰਾ ਉਹ ਕਿਹੜੀ ਕਿਹੜੀ ਕਸਤੂਰੀ ਮੇਥੀ, ਉਹ ਅਲੱਗੇ ਭਾਵ ਪਾਉਂਦੀ ਹੈ ਜੀ ਕਸਤੂਰੀ ਮੇਥੀ।
ਕਸੂਰੀ ਮੈਂ
ਇੱਕ ਵਾਰ ਟਰਾਈ ਕਰਕੇ ਦੇਖਿਓ ਸਾਰੇ ਵੀ ਹਰ ਇੱਕ ਸਬਜ਼ੀ ਦੇ ਵਿੱਚ ਨਾ ਪਾ ਕੇ ਕਸਤੂਰੀ ਮੇਥੀ, ਫਿਰ ਉਹਨੂੰ ਬਣਾ ਕੇ ਦੇਖਿਓ ਵੀ ਉਹਦੀ ਖੁਸ਼ਬੂ ਕੁਛ ਅਲੱਗੇ ਹੁੰਦੀ ਹੈ ਸਬਜ਼ੀ ਦੀ।
ਟੇਸਟ ਦਾ ਰੁੱਖ ਬਦਲ ਦਿੰਦੀ ਹੈ।
ਟੇਸਟ ਤਾਂ ਨੂਣ ਮਿਰਚ ਨੇ ਬਣਾਉਣਾ, ਉਹਨੇ ਤਾਂ ਖੁਸ਼ਬੂ ਬਦਲਣੀ ਹੈ ਬਸ। ਜਾਂ ਖੁਸ਼ਬੂ ਬਦਲ ਗਈ ਬਸ ਆਟੋਮੈਟਿਕ ਭੁੱਖ ਲੱਗੀ ਜਾਂਦੀ ਹੈ। ਹੁਣ ਬਾਕੀ ਕੜ੍ਹੀ ਸਾਡੀ ਬਣ ਗਈ, ਚੌਲ ਸਾਡੇ ਬਣ ਗਏ ਤੇ ਲੈ ਫੇਰ ਤਾਂ ਵੇਟ ਕਰਨੀ, ਫੇਰ ਤੁਹਾਨੂੰ ਵੇਟ ਕਰਨੀ ਪੈਣੀ ਜੀ।
ਮੱਕੀ ਦੀ ਰੋਟੀ ਲਾਉਂਗੇ ਆਪਾਂ ਅੱਜ, ਚੂਰੀ ਕੁੱਟੂਗੇ ਨਾਲ,
ਮੱਕੀ ਦੀ ਰੋਟੀ ਜਦ ਲਾਉਣੀ ਹੈ ਫਿਰ ਮੈਂ ਉਹਦੀ ਵੀ ਥੋੜ੍ਹੀ ਜਿਹੀ ਵੀਡੀਓ ਬਣਾਉਂਗਾ। ਨਹੀਂ ਮੈਂ ਤਾਂ ਵੀਡੀਓ ਲੱਗਿਆ ਤਾਂ ਬੰਦ ਕਰਨ ਹੁਣ।
ਚੂਰੀ ਵੀ ਕੁੱਟਾਂਗੇ, ਚੂਰੀ ਚੂਰੀ।
ਆ ਤੇਰੀਆਂ ਮਿਰਚਾਂ ਉੱਪਰ ਕਾਹਤੇ ਤੈਰਦੀਆਂ, ਇਹਨਾਂ ਨੂੰ ਥੱਲੇ ਬਹਿਣਾ ਚਾਹੀਦਾ ਤਾ।
ਇਹ ਨਾ ਮਿਰਚਾਂ, ਇਹ ਨਵੀਂ ਸਟਾਈਲ ਦੀਆਂ ਮਿਰਚਾਂ, ਇਹ ਰਿੱਝ ਰਿੱਝ ਕੇ ਉੱਪਰ ਨੂੰ ਆਉਂਦੀਆਂ।
ਨਹੀਂ
ਬੁੱਬੂ ਨੇ ਬੁੱਗੀ ਲਵੇੜੀ ਪਈ ਆ ਖਾ ਖਾ ਕੇ ਬਿਸਕੁਟ ਔਰ ਚਾਹ ਪੀ ਕੇ,
ਮਾਊ ਵੀ ਲੜਨੇ ਤੇ ਸਤਿ ਸ੍ਰੀ ਅਕਾਲ ਬੁਲਾ ਚੱਲ।
ਬਿਸਕੁਟ ਔਰ ਚਾਹ ਖਾ ਕੇ ਪੀ ਕੇ ਜੀ ਜੱਟ ਦੀਆਂ ਟੌਰਾਂ ਵਾਲੀ ਏ।
ਚਲੋ ਠੀਕ ਹੈ ਜੀ, ਮਿਲਦੇ ਆ ਫੇਰ ਤੁਹਾਨੂੰ ਅਟ ਕੇ ਥੋੜ੍ਹਾ ਜਿਹਾ ਟਾਈਮ, ਜਾਂ ਮੱਕੀ ਦੀ ਰੋਟੀ ਬਣੂਗੀ ਫੇਰ ਮਿਲਦੇ ਆ ਆਪਾਂ। ਠੀਕ ਹੈ, ਓਕੇ।
ਚੰਗੀ ਤਰ੍ਹਾਂ ਦੱਬ ਕੇ ਜੇ ਰਾੜੋ, ਜਾਲੋ ਨਾ।
ਤੇਰਾ ਤਵਾ ਗਰਮ ਹੈ ਤਾਂ ਕਰਕੇ ਹੈ, ਰੋਟੀ ਨੇ ਜਲਣਾ ਹੀ ਹੈ ਜੇ ਜ਼ਿਆਦਾ ਤਵਾ ਗਰਮ ਹੈ। ਇਹ ਤਾਂ ਅਸਲ 'ਚ ਬਣਦੀ ਹੈ ਚੁੱਲ੍ਹੇ ਪਰ ਆ। ਹੁਣ
ਹੁਣ ਸਿਆਲ 'ਚ ਬਹੁਤ ਲੋੜ ਪੈਣੀ ਚੁੱਲ੍ਹੇ ਦੀ, ਬਣਾਉਣਾ ਪੈਣਾ।
ਬਣਾ ਲਾਂਗੇ ਚੁੱਲ੍ਹਾ ਤਾਂ। ਚੁੱਲ੍ਹਾ ਤਾਂ ਉੱਪਰ ਤੇਰਾ ਵਿਆਹ ਨੂੰ ਜਿਹੜਾ ਲੋਹੇ ਦਾ ਲਿਆਇਆ ਤਾਂ ਉੱਪਰ ਹੀ ਪਿਆ ਜੀ, ਉਹ ਗਰਮੇ ਖਾਧਾ ਪਿਆ ਉਹ।
ਤਾਰ ਲੈਂਦੇ ਉਹਨੂੰ ਫਿਰ ਥੱਲੇ,
ਹਾਂ,
ਰੰਗ ਕਰ ਲਓ ਉਹਨੂੰ।
ਉਹਨੂੰ ਰੇਗਮਾਰ ਮਾਰਨਾ ਪੈਣਾ ਪਹਿਲਾਂ, ਫੇਰ ਗੱਲ ਬਣਨੀ ਉਹਦੀ।
ਰਹਿਣ ਦੇ, ਰਹਿਣ ਦੇ, ਨਹੀਂ ਤਾਂ ਸੇਕ ਲੱਗਣਗੇ। ਅੱਛਾ ਕੱਚੀ ਆ ਉਹ,
ਇੱਕ ਨਾ ਮੇਰੇ ਝਟਕਾ ਤਾਂ ਪੈ ਗਿਆ ਬਾਂਹ ਨੂੰ।
ਕਿਉਂ?
ਉਹ ਮੈਂਸ ਖੁੱਲ੍ਹ ਗਈ ਤੀ ਬਸ, ਉਹ ਹੁਣ ਤਾਂ ਖੋਲ੍ਹਣੀ ਕਦੇ ਕਦਾਈ ਆ।
ਫਿਰ ਉਹ ਖਿੱਚਤੀ ਹੋਣੀ ਬਾਂਹ।
ਉਹਨੇ ਖਿੱਚਤੀ ਬਾਂਹ।
ਅੱਛਾ
ਮੈਂ ਕਹਿੰਦਾ ਵੀ ਜੇ ਇੱਦਾਂ ਹੀ ਸਰ ਜਾਵੇ ਤਾਂ ਠੀਕ ਆ, ਲੱਗਦਾ ਨਹੀਂ ਪਰ ਮੈਨੂੰ।
ਪਾਪਾ ਜੀ ਨੂੰ ਦਿਖਾ ਲਓ।
ਮੈਂ ਤਾਂ ਆ ਗਏ ਪਾਪਾ ਜੀ ਥੱਲੇ, ਰੀਤ ਨੇ ਆਉਂਦੇ ਘੇਰ ਲਏ, ਕਹਿੰਦੇ ਦਾਦੂ ਤੈਂ ਵੀ ਨਹਾਉਣਾ, ਮੈਂ ਵੀ ਨਹਾਉਣਾ। ਚੱਲ ਰੋਜ਼ੇ ਪਾਪਾ ਜੀ ਠੰਡੇ ਪਾਣੀ ਤੇ ਚੱਲਦੇ ਥੋੜ੍ਹਾ ਜਿਹਾ, ਉਹਨਾਂ ਨੂੰ ਅਲਰਜੀ ਹੈ ਪਾਪਾ ਜੀ ਨੂੰ ਠੰਡੇ ਪਾਣੀ ਤੇ।
ਅੱਛਾ, ਮੈਂ ਪਾਣੀ ਪਾਉਂਦੀ ਆ ਉਹਨਾਂ ਤੇ। ਹਾਂ,
ਹਾਂ, ਉਹ ਬਸ ਉਹ ਪਾਈਪ ਲੈ ਕੇ ਖੜ ਜਾਂਦੀ ਵੀ ਮੈਂ ਤੁਹਾਡੇ ਪਰ ਪਾਣੀ ਪਾਉਣਾ।
ਬਸ ਉਹਦਾ ਇਹੀ ਕੰਮ ਹੈ ਕੁੜੀ ਦਾ। ਆ ਕੱਚੀ ਆ ਤੁਹਾਡੀ।
ਲੱਗਿਆ ਤਾਂ ਮੈਂ ਨਲਾਉਣ ਤਾਂ ਮੈਂ ਲੱਗਿਆ ਤਾਂ ਬਸ ਇਹਨਾਂ ਨੂੰ ਪਾਪਾ ਜੀ ਪਹੁੰਚ ਗਏ।
ਹੂੰ। ਅੱਛਾ।
ਕਹਿੰਦੀ ਮੈਨੂੰ ਤਾਂ ਦਾਦੂ ਨਲਾਊਗਾ, ਮੈਂ ਵੀ ਨਹਾਉਣਾ ਤਾਂ। ਮੈਂ ਕਿਹਾ ਚੱਲ ਹੁਣ ਇਹਨਾਂ ਨੂੰ ਤਾਂ ਬਾਜ ਮਾਰਤੀ ਉੱਪਰ ਵੀ ਪ੍ਰਸਾਦੇ ਵਾਲੀ ਗੇਮ ਰੈਡੀ ਆ। ਭਾਬੀ ਆਈ ਤੀ ਹਰੇ ਵਾਲੀ।
ਉਹ ਹਾਂ, ਉਹ ਤੋਰੀਆਂ ਜਿਹੀਆਂ ਦਿੱਤੀਆਂ ਸੀ ਉਹਨਾਂ ਨੇ ਮੈਂ
ਅੱਛਾ ਅੱਛਾ ਅੱਛਾ, ਉਹ ਵੀ ਇਸ਼ਾਰਾ ਜਿਹਾ ਕਰਦੀ ਸੀ ਮੈਨੂੰ, ਮੈਂ ਜਦੋਂ ਸਮਝ ਗਿਆ ਤਾਂ ਮੈਂ ਵੀ ਉੱਪਰ ਕੰਮ ਮੈਨੂੰ ਲੱਗਦਾ ਰੈਡੀ ਆ ਪ੍ਰਸਾਦੇ ਵਾਲਾ।
ਕਹਿ ਕੇ ਭੇਜਿਆ ਤਾਂ ਮੈਂ ਉਹਨਾਂ ਨੂੰ ਵੀ ਹਾਕ ਮਾਰ ਦਿਓ ਮਾੜੀ, ਮੈਂ ਫੋਨ ਵੀ ਕਰਿਆ ਤਾਂ ਤੁਹਾਨੂੰ।
ਚੁੱਲ੍ਹੇ 'ਚ ਨਾ ਆ ਜਿਹੜੇ ਕੰਡੇ ਆ, ਹਾਂ ਇਹਦੇ ਪਰ ਰਹਿ ਜਾਣੇ।
ਇਹ ਕੱਚੇ ਨਹੀਂ ਰਹਿੰਦੇ, ਐ ਦੱਬੀ ਦੀ ਹੁੰਦੀ ਹੈ ਜੀ, ਐ ਐ।
ਤਾਂ ਤੂੰ ਦੱਬ ਦੇ, ਉਹ ਕਿਹੜੀਆਂ ਪੰਜ ਪੰਜ ਰੋਟੀਆਂ ਪੈਂਦੀਆਂ ਉਹਦੇ 'ਚ ਰੱਖ ਦੇ ਉੱਧਰ ਲੈ। ਆ ਲੈ ਲੈ
ਕਿੱਡੀ ਦੂਰ ਆ।
ਮੱਕੀ ਦਾ ਆਟਾ, ਮੱਕੀ ਦੀ ਰੋਟੀ, ਸਰੋਂ ਦਾ ਸਾਗ। ਓਹੋ, ਸਾਗ ਕਿੱਥੇ ਯਾਦ ਆ ਗਿਆ, ਸਾਗ ਕਿੱਥੇ ਯਾਦ ਆ ਗਿਆ ਮੈਨੂੰ।
ਕੜੀ ਆ।
ਗੇਮ ਪਾਉਣੀ ਪੈਣੀ ਲੱਗਦਾ ਹੁਣ ਸਾਗ ਵਾਲੀ, ਸਾਗ ਦੀ ਗੇਮ, ਸਾਗ ਵਾਲੀ।
ਕਾਹਦੀ? ਕਿਹੜੀ ਗੇਮ? ਹਾਂ, ਛਾਗ ਵਾਲੀ।
ਹਾਂ, ਸਾਗ ਲੈਣਾ ਪੈਣਾ ਹੁਣ ਲੱਗਦਾ, ਤਾਂ ਹੀ ਲੋਟ ਆਉਣਾ ਕੰਮ।
ਬਣਾ ਲਾ, ਬਣਾ ਲਾਂਗੇ ਕਿਤੇ।
ਅਜੇ ਇੱਕ ਕਟਹਰ ਦੀ ਸਬਜ਼ੀ, ਇੱਕ ਸਾਗ, ਇਹ ਦੋਵੇਂ ਆਈਟਮਾਂ ਦਾ ਹੁਣ ਨੰਬਰ ਲਾਉਣਾ ਪੈਣਾ ਛੇਤੀ। ਕਟਹਰ ਤਾਂ ਮੈਂ ਖੁੱਲ੍ਹਾ ਜਿਹਾ ਹੀ ਲਿਆਉਣਾ, ਤਲ ਕੇ ਰੱਖ ਲੈਣਾ ਸਾਲਾ ਫਰਿੱਜ 'ਚ, ਜਾਂ ਆਪਣਾ ਤੜਕਾ ਜਾਂ ਭੁੰਨਿਆ ਵਿੱਚ ਥੋੜ੍ਹਾ ਜਿਹਾ ਉਹਦੇ 'ਚ ਪਾ ਕੇ ਉੱਧਰ ਥੋੜ੍ਹਾ ਜਿਹਾ ਉੱਧਰ ਪਾਤਾ, ਥੋੜ੍ਹਾ ਜਿਹਾ ਉੱਧਰ ਪਾਤਾ, ਚੱਲ।
ਉਹ ਥੱਲੋਂ। ਇਹ ਤਾਂ ਹੈ।
ਵੈਸੇ ਸੂਰਜ ਨਾ ਲਾਲੀ ਲੱਗ ਗਿਆ ਸੌਣ ਉੱਧਰ ਐਨ ਪੂਰਾ।
ਭੱਜਣ ਲੱਗ ਗਏ ਬਸ।
ਹਾਂ, ਟਾਈਮ ਮੈਂ ਕਹਿੰਦਾ 6 ਵੱਜ ਗਏ ਹੁਣ,
ਨਾ, 6:30 ਤੋਂ ਉੱਪਰ ਹੋ ਗਿਆ ਟਾਈਮ।
6:30। ਥੱਲੇ ਡੰਗਰਾਂ ਦੀ ਨਿਗਾਹ ਮੈਨੂੰ ਨਿਬੜਦਾ ਸਾਲਾ, ਕਦੇ ਕੁਛ ਕਦੇ ਕੁਛ ਕਦੇ ਕੁਛ।
ਇਹੀ ਤਾਂ ਕੰਮ ਹੁੰਦੇ ਆ, ਇਹਨੂੰ ਤਾਂ ਕਹਤੇ ਹੈ ਜ਼ਿੰਦਗੀ।
ਵੈਸੇ ਡੰਗਰਾਂ 'ਚ ਰਹਿ ਕੇ ਤਾਂ ਬੰਦੇ ਨੂੰ ਡੰਗਰ ਬਣਨਾ ਹੀ ਪੈਂਦਾ।
ਉਹ ਤਾਂ ਹੈ।
ਜਿੰਨੀ ਵਾਰ ਜਾਓ ਗੁਫਾ ਖਿੱਚਿਆ ਆਓ, ਕਦੇ ਕੁਛ ਕਦੇ ਕੁਛ, ਕਿਸੇ ਦਾ ਰੱਸਾ ਢਿੱਲਾ ਹੋ ਗਿਆ, ਕਿਸੇ ਦਾ ਕੁਛ ਹੋ ਗਿਆ।
ਹੁਣ ਤੁਸੀਂ ਦੱਬ ਦੇਣੀ ਇਹਨੂੰ, ਐ ਸਾਰੀ ਨੂੰ ਨਾ ਉਹ ਕਰੋ, ਫਿਰ ਹੋਰ ਤਰ੍ਹਾਂ ਦੀ ਸਵਾਦ ਲੱਗਣਾ ਇਹਦਾ।
ਇਹਦਾ ਚੂਰ ਕੇ ਖਾਣੀ ਮੱਕੀ ਦੀ ਰੋਟੀ। ਦੇਖੀ ਤੂੰ ਕੜ੍ਹੀ ਦੇ ਵਿੱਚ ਥੋੜ੍ਹਾ ਜਿਹਾ ਸੇਕ ਘਟਾ ਦੇ ਹੋਰ, ਆ ਲਾਟ ਇੱਥੇ ਨੂੰ ਨਿਕਲਦੀ ਹੈ ਮੇਰੇ ਕੋਲ। ਬਸ ਜਿਹੜੀ ਇਹ ਰੋਟੀ ਜਲਦੀ ਨਾ, ਜਲੇ ਨਾ ਬਸ।
ਆ ਜਾਲਤੀ।
ਹਾਏ ਚੱਲ ਇਹ ਮੈਂ ਹੀ ਖਾਊਂਗਾ, ਕਿਸੇ ਨੂੰ ਨਹੀਂ ਦੇਣੀ ਇਹ। ਹਜੇ ਵੀ ਆਦੇ ਲਾਟ ਕਿੱਥੇ ਨੂੰ ਨਿਕਲਦੀ ਹੈ।
ਬਈ, ਘੱਟ ਕਰਤੀ ਮੈਂ ਤਾਂ ਹੁਣ।
ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ ਰੱਖਿਓ ਸੁੱਖ। ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਸਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਹੂੰ।
ਠੀਕ ਹੈ ਜੀ।